ਨਮਸਕਾਰ ਬੱਚਿਓ, ਅੱਜ ਅਸੀਂ ਪੜ੍ਹਾਂਗੇ ਮੇਰੀ ਦਾਦੀ ਜੀ ਨਿਬੰਧ ਦਾ ਵਿਸ਼ਾ ਵਸਤੂ। ਤੇ ਬੇਟਾ, ਪੜ੍ਹਨਾ ਸਟਾਰਟ ਕਰ ਲੈਂਦੇ ਹਾਂ। ਮੇਰੀ ਦਾਦੀ ਜੀ ਨਿਬੰਧ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਰਚਨਾ ਹੈ। ਇਸ ਦਾ ਵਿਸ਼ਾ ਲੇਖਕ ਦੀ ਦਾਦੀ ਜੀ ਦੀ ਸ਼ਖਸੀਅਤ ਦਾ ਸ਼ਾਨਦਾਰ ਚਿਤਰਨ ਹੈ। ਵਿਸ਼ਾ ਸਵੈ ਜੀਵਨੀ ਦੇ ਅੰਸ਼ ਵਰਗਾ ਹੈ। ਬੇਟਾ, ਸਵੈ ਜੀਵਨੀ ਦੇ ਅੰਸ਼ ਵਰਗੇ ਕਹਿਣ ਦਾ ਭਾਵ ਹੈ ਕਿ ਵਿਸ਼ਾ ਇਸ ਤਰ੍ਹਾਂ ਲੇਖਕ ਨੇ ਲਿਖਿਆ ਹੈ ਕਿ ਉਹ ਆਪਣੇ ਹੀ ਜੀਵਨ ਦੀਆਂ ਸਾਰੀਆਂ ਗੱਲਾਂ ਲਿਖ ਰਿਹਾ ਹੈ। ਮਤਲਬ ਇਸ ਨਿਬੰਧ ਦਾ ਵਿਸ਼ਾ ਲੇਖਕ ਨੇ ਆਪਣੀ ਜਿਹੜੀਆਂ ਗੱਲਾਂ ਹੋਈਆਂ ਬੀਤੀਆਂ ਨੇ, ਉਹ ਸਵੈ ਜੀਵਨੀ ਦੇ ਰੂਪ ਵਿੱਚ ਲਿਖਿਆ ਹੋਇਆ ਹੈ। ਇਸ ਵਿੱਚੋਂ ਲੇਖਕ ਦੀ ਨਿੱਜੀ ਸ਼ਖਸੀਅਤ ਵੀ ਝਲਕਦੀ ਹੈ, ਕਿਉਂਕਿ ਇਹ ਜਿਹੜਾ ਵਿਸ਼ਾ ਹੈ ਉਹ ਸਵੈ ਜੀਵਨੀ ਦੇ ਅੰਸ਼ ਵਰਗਾ ਹੈ। ਇਸ ਕਰਕੇ ਲੇਖਕ ਦੀ ਨਿੱਜੀ ਸ਼ਖਸੀਅਤ ਵੀ ਝਲਕਦੀ ਹੈ ਇਸ ਵਿਸ਼ੇ ਦੇ ਵਿੱਚ, ਠੀਕ ਹੈ। ਉਸ ਦਾ ਬਿਆਨ ਦਾਦੀ ਜੀ ਪ੍ਰਤੀ ਪਿਆਰ ਤੇ ਸਤਿਕਾਰ ਨਾਲ ਭਰਿਆ ਹੈ। ਨਿਬੰਧਕਾਰ ਆਪਣੀ ਦਾਦੀ ਜੀ ਦੀ ਸ਼ਖਸੀਅਤ ਦੇ ਭਿੰਨ-ਭਿੰਨ ਪਹਿਲੂਆਂ ਨੂੰ ਪਾਠਕਾਂ ਦੇ ਸਾਹਮਣੇ ਪੇਸ਼ ਕਰਦਾ ਹੈ। ਉਹ ਸਭ ਤੋਂ ਪਹਿਲਾਂ ਉਹਨਾਂ ਦੀ ਉਮਰ ਤੇ ਸਰੀਰਕ ਰੂਪ ਰੇਖਾ ਨਾਲ ਸਾਡੀ ਜਾਣ ਪਹਿਚਾਣ ਕਰਵਾਉਂਦੇ ਹਨ। ਕਹਿਣ ਦਾ ਭਾਵ ਹੈ ਕਿ ਉਹ ਲੇਖਕ ਦੱਸਦਾ ਹੈ ਕਿ ਉਹਨਾਂ ਦੀ ਉਮਰ ਕਿੰਨੀ ਹੈ ਤੇ ਉਹ ਸਰੀਰਕ, ਮਤਲਬ ਵੇਖਣ ਵਿੱਚ ਉਹ ਕਿਸ ਤਰ੍ਹਾਂ ਲੱਗਦੇ ਸਨ। ਲੇਖਕ ਦੱਸਦਾ ਹੈ ਕਿ ਉਹਨਾਂ ਦੀ ਦਾਦੀ ਜੀ ਬਹੁਤ ਬੁੱਢੇ ਸਨ। ਉਹਨਾਂ ਦੀ ਉਮਰ 96 ਸਾਲਾਂ ਦੀ ਸੀ ਤੇ ਕੱਦ ਮਸਾਂ 4.5 ਫੁੱਟ ਸੀ, ਪਰ ਉਹ ਬਹੁਤ ਹੀ ਖੁਸ਼ ਤੇ ਕੋਮਲ ਸੁਭਾਅ ਦੇ ਸਨ। ਲੇਖਕ ਉਹਨਾਂ ਦੇ ਧਾਰਮਿਕ ਜੀਵਨ ਬਾਰੇ ਦੱਸਦਾ ਹੋਇਆ ਕਹਿੰਦਾ ਹੈ ਕਿ ਉਹ ਪੁਰਾਤਨ ਸਿੱਖ ਦਾ ਨਮੂਨਾ ਸਨ। ਕਹਿਣ ਦਾ ਭਾਵ ਹੈ ਕਿ ਉਹ ਬਿਲਕੁਲ ਪੁਰਾਣੇ ਸਿੱਖ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਸਨ ਤੇ ਉਹਨਾਂ ਦੇ ਵਿੱਚ ਕੋਈ ਨਵਾਂਪਨ ਨਹੀਂ ਸੀ। ਉਹਨਾਂ ਦਾ ਖਾਣਾ ਪੀਣਾ, ਉੱਠਣਾ ਬੈਠਣਾ, ਸੌਣਾ ਤੇ ਵਰਤ ਰੱਖਣਾ ਆਦਿ ਸਭ ਕੰਮ ਧਰਮ ਦੇ ਅਨੁਸਾਰ ਹੁੰਦੇ ਸਨ। ਉਹਨਾਂ ਉੱਤੇ ਨਵੇਂ ਵਿਚਾਰਾਂ ਦਾ ਕੋਈ ਅਸਰ ਨਹੀਂ ਸੀ ਹੁੰਦਾ। ਧਰਮ ਉਹਨਾਂ ਲਈ ਕੋਈ ਸਿਧਾਂਤ ਨਹੀਂ, ਅਕੀਦਾ ਸੀ। ਬੇਟਾ, ਅਕੀਦਾ ਦਾ ਭਾਵ ਹੈ ਵਿਸ਼ਵਾਸ। ਕਹਿਣ ਦਾ ਭਾਵ ਹੈ ਕਿ ਜੋ ਧਰਮ ਉਹਨਾਂ ਵਾਸਤੇ ਕੋਈ ਇਹ ਸਿਧਾਂਤ ਨਹੀਂ ਸੀ, ਸਿਰਫ ਉਹਨਾਂ ਦਾ ਵਿਸ਼ਵਾਸ ਸੀ। ਅਕੀਦਾ ਮਤਲਬ ਵਿਸ਼ਵਾਸ। ਲੇਖਕ ਅਨੁਸਾਰ ਉਹਨਾਂ ਦੇ ਦਾਦੀ ਜੀ ਦੇ ਧਰਮ ਵਿੱਚ ਮਿੱਠੇ ਮਿੱਠੇ ਵਹਿਮਾਂ ਦੀ ਪਵਿੱਤਰਤਾ ਸੀ। ਉਹ ਆਪਣੇ ਘਰੋਂ ਕਿਸੇ ਮਹਿਮਾਨ ਦਾ ਅਸੰਤੁਸ਼ਟ ਜਾਣਾ ਕਿਸੇ ਦੁੱਖ ਦਾ ਸੰਕੇਤ ਤੇ ਕਿਸੇ ਫਕੀਰ ਦੇ ਨਿਰਾਦਰ ਨੂੰ ਕਿਸੇ ਨੁਕਸਾਨ ਦੀ ਮੁੱਢ ਸਮਝਦੇ ਹਨ। ਮਤਲਬ ਇਹ ਜਿਹੜੇ ਮਿੱਠੇ ਮਿੱਠੇ ਵਹਿਮ ਭਰਮ ਸਾਡੇ ਬਜ਼ੁਰਗ ਕਰਦੇ ਰਹੇ ਨੇ, ਇਹ ਸਾਰੇ ਉਹਨਾਂ ਦੀ ਦਾਦੀ ਦੇ ਵਿੱਚ ਵੀ ਸਨ।
ਉਹ ਘਰੋਂ ਬਾਹਰ ਜਾ ਰਹੇ ਕਿਸੇ ਜੀਅ ਨੂੰ ਪਿੱਛੋਂ ਆਵਾਜ਼ ਨਹੀਂ ਸੀ ਮਾਰਦੇ। ਬੇਟਾ, ਇਹ ਜਿਹੜਾ ਵਹਿਮ ਹੈ, ਉਹ ਅੱਜ ਵੀ ਹੈਗਾ ਸਾਡੇ ਪਰਿਵਾਰਾਂ ਦੇ ਵਿੱਚ, ਠੀਕ ਹੈ। ਉਹਨਾਂ ਦੇ ਪ੍ਰਾਰਥਨਾ ਵਾਲੇ ਕਮਰੇ ਵਿੱਚ ਸਾਦੀ ਜਿਹੀ ਦਰੀ ਵਿਛੀ ਹੋਈ ਸੀ, ਜਿਸ ਉੱਤੇ ਡੱਠੇ ਰੰਗਲੇ ਪੀੜ੍ਹੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੀ, ਜਿੱਥੇ ਧੂਪ ਧੁਖਦੀ ਰਹਿੰਦੀ ਸੀ। ਇਸ ਪਵਿੱਤਰ ਕਮਰੇ ਅੰਦਰ ਕੋਈ ਵੀ ਫਰਸ਼ ਉੱਤੇ ਮੱਥਾ ਟੇਕੇ ਬਿਨਾਂ ਨਹੀਂ ਸੀ ਜਾ ਸਕਦਾ। ਉਹ ਆਪ ਤਾਂ ਪੜ੍ਹ ਨਹੀਂ ਸੀ ਸਕਦੇ, ਕਹਿਣ ਦਾ ਭਾਵ ਸੀ ਕਿ ਉਹ ਅਨਪੜ੍ਹ ਸਨ, ਪਰ ਉਹ ਕਿਸੇ ਤੋਂ ਵਾਕ ਸੁਣੇ ਬਿਨਾਂ ਕੁਝ ਖਾਂਦੇ ਪੀਂਦੇ ਨਹੀਂ ਸਨ। ਕਹਿਣ ਦਾ ਭਾਵ ਹੈ ਕਿ ਉਹ ਗੁਰਬਾਣੀ ਦਾ ਵਚਨ ਸੁਣੇ ਬਿਨਾਂ ਕੁਝ ਵੀ ਖਾਂਦੇ ਪੀਂਦੇ ਨਹੀਂ ਸਨ, ਮੂੰਹ ਜੂਠਾ ਨਹੀਂ ਕਰਦੇ ਸਨ। ਉਹਨਾਂ ਨੂੰ ਬਹੁਤ ਸਾਰੀਆਂ ਕਹਾਣੀਆਂ ਤੇ ਗੀਤ ਜ਼ੁਬਾਨੀ ਯਾਦ ਸਨ। ਲੇਖਕ ਤੇ ਘਰ ਦੇ ਹੋਰ ਛੋਟੇ ਬੱਚੇ ਰਾਤ ਨੂੰ ਦਾਦੀ ਜੀ ਤੋਂ ਪਰੀਆਂ ਦੀਆਂ ਕਹਾਣੀਆਂ ਸੁਣੇ ਬਗੈਰ ਸੌਂਦੇ ਨਹੀਂ ਸਨ। ਲੇਖਕ ਉਹਨਾਂ ਦੇ ਕੁਦਰਤ ਪਿਆਰ ਦਾ ਜ਼ਿਕਰ ਕਰਦੇ ਹੋਇਆਂ ਕਹਿੰਦਾ ਹੈ ਕਿ ਉਹ ਕੁਦਰਤ ਨਾਲ ਪਿਆਰ ਵੀ ਕਰਦੇ ਸਨ ਤੇ ਉਸ ਦਾ ਸਤਿਕਾਰ ਵੀ ਕਰਦੇ ਸਨ। ਉਹ ਬਿਜਾਈ ਦੀ ਰੁੱਤ ਸਮੇਂ ਆਪਣੇ ਕਮਰੇ ਦੇ ਆਲੇ ਵਿੱਚ, ਬੇਟਾ, ਆਲੇ ਤੋਂ ਮਤਲਬ ਹੈ ਕਿ ਕਮਰੇ ਦੇ ਵਿੱਚ ਜਿਹੜਾ ਹੈਗਾ ਦੀਵਾਰ ਵਿੱਚ ਥੋੜ੍ਹੀ ਜਿਹੀ ਛੋਟੀ ਜਿਹੀ ਜਿਸ ਤਰ੍ਹਾਂ ਖਿੜਕੀ ਟਾਈਪ, ਠੀਕ ਹੈ। ਪੁਰਾਣੇ ਸਮੇਂ ਵਿੱਚ ਘਰਾਂ ਦੇ ਵਿੱਚ ਦੀਵਾਰਾਂ ਦੇ ਵਿੱਚ ਛੋਟੇ ਛੋਟੇ ਆਲੇ ਰੱਖੇ ਜਾਂਦੇ ਸਨ ਤਾਂ ਜੋ ਹਨੇਰਾ ਹੋਣ ਤੇ ਦੀਵਾ ਜਗਾਇਆ ਜਾ ਸਕੇ, ਠੀਕ ਹੈ। ਆਲੇ ਤੋਂ ਮਤਲਬ ਛੋਟਾ ਜਿਹਾ ਇੱਕ ਬਾਕਸ ਟਾਈਪ ਖਿੜਕੀ, ਠੀਕ ਹੈ, ਵਿੱਚ ਕਣਕ ਦੇ ਕੁਝ ਦਾਣਿਆਂ ਦੀ ਖੇਤੀ ਬੀਜਦੇ ਸਨ ਤੇ ਹਰ ਰੋਜ਼ ਉੱਥੇ ਜੋਤ ਜਗਾਉਂਦੇ ਸਨ। ਕੁਝ ਦਿਨਾਂ ਬਾਅਦ ਖੇਤੀ ਨੂੰ ਨਦੀ ਦੇ ਕੰਢੇ ਜਲ ਪ੍ਰਵਾਹ ਕਰ ਦਿੰਦੇ ਸਨ ਤੇ ਨਦੀ ਕੰਢੇ ਹੀ ਮਿੱਠੇ ਘਿਓ ਦਾ ਦੀਵਾ ਬਾਲ ਕੇ ਰੱਖਦੇ ਸਨ। ਘਰ ਆ ਕੇ ਉਹ ਕੰਜਕਾਂ ਨੂੰ ਆਪਣੇ ਹੱਥਾਂ ਨਾਲ ਤਿਆਰ ਕੀਤਾ ਖਾਣਾ ਖਵਾਉਂਦੇ ਸਨ। ਉਹ 85 ਸਾਲਾਂ ਦੀ ਉਮਰ ਤੱਕ ਕੰਜਕਾਂ ਲਈ ਆਪ ਖਾਣਾ ਬਣਾਉਂਦੇ ਰਹੇ ਸਨ। ਉਹ ਹਰ ਰੋਜ਼ ਚੜ੍ਹਦੇ ਸੂਰਜ ਤੇ ਸ਼ਾਮ ਨੂੰ ਨੀਲੇ ਆਕਾਸ਼ ਨੂੰ ਮੱਥਾ ਟੇਕਦੇ ਸਨ। ਉਹਨਾਂ ਨੂੰ ਨਵਾਂ ਚੰਨ ਬਹੁਤ ਸੋਹਣਾ ਲੱਗਦਾ ਸੀ। ਜਦੋਂ ਚੰਨ ਚੜ੍ਹਦਾ ਤਾਂ ਉਹ ਕੋਠੇ ਚੜ੍ਹ ਕੇ ਆਪਣੀਆਂ ਨਿਰਬਲ ਅੱਖਾਂ ਨਾਲ, ਨਿਰਬਲ ਤੋਂ ਭਾਵ ਕਿ ਉਹ ਕਾਫੀ ਜ਼ਿਆਦਾ ਬਜ਼ੁਰਗ ਸਨ ਤੇ ਉਹਨਾਂ ਨੂੰ ਧੁੰਦਲਾ ਦਿਸਦਾ ਸੀ, ਉਹਨਾਂ ਦੀ ਅੱਖਾਂ ਦੀ ਰੋਸ਼ਨੀ ਘੱਟ ਸੀ, ਉਹਨੂੰ ਕਹਿੰਦੇ ਨੇ ਨਿਰਬਲ ਅੱਖਾਂ ਨਾਲ ਚੰਨ ਨੂੰ ਵੇਖਦੇ ਸਨ। ਚੰਨ ਨੂੰ ਵੇਖ ਕੇ ਉਹ ਉਸ ਵੱਲ ਪਾਣੀ ਦੇ ਛਿੱਟੇ ਤੇ ਮਠਿਆਈ ਦੇ ਭੋਰੇ ਸੁੱਟਦੇ ਸਨ। ਕੋਠੇ ਤੋਂ ਥੱਲੇ ਆ ਕੇ ਉਹ ਸਾਰੇ ਬੱਚਿਆਂ ਦਾ ਮੂੰਹ ਚੁੰਮਦੇ ਤੇ ਉਹਨਾਂ ਨੂੰ ਅਸੀਸਾਂ ਦਿੰਦੇ। ਜਦੋਂ ਲੇਖਕ ਦਾ ਵਿਆਹ ਹੋਇਆ ਤਾਂ 10 ਸਾਲ ਬੀਤਣ ਤੇ ਵੀ ਉਸ ਦੀ ਪਤਨੀ ਘਰ ਬੱਚਾ ਨਾ ਹੋਇਆ। ਦਾਦੀ ਜੀ ਨੇ ਲੇਖਕ ਦੀ ਪਤਨੀ ਨੂੰ ਕਿਹਾ ਕਿ ਉਹ ਹਰ ਰੋਜ਼ ਕੋਠੇ ਉੱਤੇ ਚੜ੍ਹ ਕੇ ਨਵੇਂ ਜੰਮੇ ਚੰਨ ਨੂੰ ਛਿਪਣ ਤੱਕ ਵੇਖਦੀ ਰਹੇ।
ਅਗਲੇ ਵਰ੍ਹੇ ਉਸ ਦੀ ਗੋਦ ਵਿੱਚ ਵੀ ਚੰਨ ਵਰਗਾ ਪੁੱਤਰ ਖੇਡੇਗਾ। ਉਹ ਕਹਿੰਦੀ ਹੈ ਕਿ ਉਹ ਸਦਾ ਇਸ ਚੰਨ ਨੂੰ ਵੇਖਦੀ ਆਈ ਹੈ ਤੇ ਇਹ ਉਸ ਦੀ ਆਸਾਂ ਦਾ ਚੰਨ ਹੈ। ਲੇਖਕ ਦੱਸਦਾ ਹੈ ਕਿ ਉਸ ਦੀ ਦਾਦੀ ਜੀ 1930 ਈਸਵੀ ਵਿੱਚ ਪੂਰੇ ਹੋ ਗਏ ਸਨ। ਉਸ ਸਮੇਂ ਉਹਨਾਂ ਦੀ ਉਮਰ 100 ਸਾਲਾਂ ਦੀ ਸੀ। ਉਹ ਸਿਰਫ ਆਖਰੀ ਮਹੀਨੇ ਹੀ ਮੰਜੀ ਤੇ ਰਹੇ ਤੇ ਉਹਨਾਂ ਨੇ ਕਿਸੇ ਤੇ ਵੀ ਆਪਣੀ ਪੀੜ ਦਾ ਭਾਰ ਨਹੀਂ ਪਾਇਆ। ਲੇਖਕ ਦੱਸਦਾ ਹੈ ਕਿ ਉਹਨਾਂ ਦੀ ਫੂਣੀ ਦਾ ਮਤਲਬ ਹੈ ਕਿ ਜਦੋਂ ਵੀ ਘਰ ਵਿੱਚ ਮੌਤ ਹੋ ਜਾਂਦੀ ਹੈ ਤੇ ਬਾਹਰ ਦੇ ਲੋਕ ਅਫਸੋਸ ਕਰਦੇ ਹਨ ਤੇ ਉੱਥੇ ਇੱਕ ਦਰੀ ਜਿਹੀ ਵਿਛਾ ਦਿੱਤੀ ਜਾਂਦੀ ਹੈ, ਜਿਸ ਨੂੰ ਫੂਣੀ ਕਿਹਾ ਜਾਂਦਾ ਹੈ, ਤੇ ਉੱਥੇ ਸਾਰੇ ਲੋਕ ਬੈਠ ਕੇ ਘਰ ਦੇ ਜੀਆਂ ਨੂੰ ਹਮਦਰਦੀ ਦਿੰਦੇ ਨੇ, ਉਹਨਾਂ ਨੂੰ ਹੌਸਲਾ ਵਗੈਰਾ ਦਿੰਦੇ ਹਨ। ਫੂਣੀ ਤੇ ਲੋਕਾਂ ਨੇ ਉਹਨਾਂ ਨੂੰ ਉਹ ਗੱਲਾਂ ਦੱਸੀਆਂ ਜਿਹੜੀਆਂ ਉਹਨਾਂ ਨੂੰ ਪਤਾ ਨਹੀਂ ਸੀ। ਇੱਕ ਨੇ ਦੱਸਿਆ ਕਿ ਇੱਕ ਵਾਰ ਉਸ ਨੇ ਆਪਣੇ ਮੁੰਡੇ ਦੇ ਵਿਆਹ ਤੇ ਦਾਦੀ ਜੀ ਤੋਂ ਕੁਝ ਪੈਸੇ ਮੰਗੇ। ਉਸ ਸਮੇਂ ਉਹਨਾਂ ਕੋਲ ਪੈਸੇ ਤਾਂ ਨਹੀਂ ਸਨ, ਪਰ ਉਹਨਾਂ ਨੇ ਆਪਣੀਆਂ ਟੂੰਬਾਂ, ਟੂੰਬਾਂ ਦਾ ਮਤਲਬ ਜੇਵਰ, ਗਹਿਣੇ, ਗੋਲਡ, ਠੀਕ ਹੈ, ਦੇ ਕੇ ਕਿਹਾ ਕਿ ਉਹ ਇਹਨਾਂ ਟੂੰਬਾਂ ਨੂੰ ਗਹਿਣੇ ਪਾ ਕੇ ਪੈਸੇ ਲੈ ਲਵੇ। ਬੇਟਾ, ਟੂੰਬਾਂ ਨੂੰ ਗਹਿਣੇ ਪਾਉਣ ਤੋਂ ਭਾਵ ਹੈ ਕਿ ਜੇਕਰ ਕਿਸੇ ਕੋਲ ਪੈਸੇ ਨਹੀਂ ਹੈਗੇ ਤਾਂ ਉਹ ਆਪਣੇ ਜਿਹੜੇ ਜੇਵਰ ਬਣੇ ਹੋਏ ਨੇ, ਗਹਿਣੇ, ਮਤਲਬ ਜੋ ਵੀ ਜਵੈਲਰੀ ਹੈ, ਉਹ ਕਿਸੇ ਦੂਸਰੇ ਬੰਦੇ ਦੇ ਕੋਲ ਦੇ ਦੇ ਤੇ ਉਹਦੇ ਬਦਲੇ ਵਿੱਚ ਪੈਸੇ ਲੈ ਲਵੇ, ਤੇ ਜਦੋਂ ਉਹਦੇ ਕੋਲ ਪੈਸੇ ਹੋਣ ਤੇ ਉਸ ਬੰਦੇ ਕੋਲ, ਜਿਨ੍ਹਾਂ ਕੋਲ ਟੂੰਬਾਂ ਦਿੱਤੀਆਂ ਹੋਈਆਂ ਹਨ, ਗਹਿਣੇ ਦਿੱਤੇ ਹੋਣ, ਉਹਨਾਂ ਨੂੰ ਪੈਸੇ ਦੇ ਕੇ ਆਪਣੀਆਂ ਟੂੰਬਾਂ ਜਿਹੜੀਆਂ ਵਾਪਸ ਲੈ ਲੈਣ, ਠੀਕ ਹੈ। ਉਹਨਾਂ ਨੂੰ ਕਹਿੰਦੇ ਗਹਿਣੇ ਪਾਉਣਾ, ਠੀਕ ਹੈ। ਟੂੰਬਾਂ ਨੂੰ ਗਹਿਣੇ ਪਾ ਕੇ ਪੈਸੇ ਲੈ ਲਵੇ। ਉਸਦੇ ਚਾਚੇ ਦਾ ਮਨੀ ਆਰਡਰ ਆਉਣ ਤੇ ਉਹ ਉਸ ਨੂੰ ਪੈਸੇ ਦੇਵੇਗੀ ਤਾਂ ਉਹ ਟੂੰਬਾਂ ਛੁਡਾ ਲਿਆਵੇ। ਇਸੇ ਤਰ੍ਹਾਂ ਦੀਆਂ ਮਿਹਰਬਾਨੀਆਂ ਉਹ ਘਰ ਦੇ ਦੁਸ਼ਮਣਾਂ ਨਾਲ ਵੀ ਕਰ ਦਿੰਦੇ ਸਨ। ਲੇਖਕ ਦੱਸਦਾ ਹੈ ਕਿ ਉਹ ਹਰ ਖਾਣ ਪੀਣ ਵਾਲੀ ਚੀਜ਼ ਵਿੱਚੋਂ ਆਪਣਾ ਬਰਾਬਰ ਦਾ ਹਿੱਸਾ ਕੱਢਦੇ ਸਨ, ਪਰ ਇਹ ਵੀ ਪਤਾ ਨਹੀਂ ਸੀ ਲੱਗਦਾ ਕਿ ਉਹ ਆਪਣਾ ਹਿੱਸਾ ਕਿਸ ਨੂੰ ਦਿੰਦੇ ਸਨ। ਇਸ ਤਰ੍ਹਾਂ ਹਰ ਕਿਸੇ ਨੂੰ ਲੱਗਦਾ ਸੀ ਕਿ ਬੇਬੇ ਜੀ ਉਸਦੇ ਹੀ ਹਨ, ਜਿਨ੍ਹਾਂ ਦੇ ਹਰ ਭੇਤ ਨੂੰ ਉਹ ਛੁਪਾ ਲੈਂਦੇ ਸਨ। 13 ਦਿਨਾਂ ਤੱਕ ਲੋਕਾਂ ਤੋਂ ਇਹ ਗੱਲਾਂ ਸੁਣ ਕੇ ਲੇਖਕ ਨੂੰ ਮਹਿਸੂਸ ਹੋਇਆ ਕਿ ਉਹ ਸਿਰਫ ਉਸਦੇ ਹੀ ਦਾਦੀ ਜੀ ਨਹੀਂ ਸਨ, ਬਲਕਿ ਹਰ ਇਨਸਾਨ ਨਾਲ ਹਮਦਰਦੀ ਰੱਖਣ ਵਾਲੇ ਮਹਾਨ ਇਨਸਾਨ ਸਨ। ਲੇਖਕ ਦੱਸਦਾ ਹੈ ਕਿ ਉਸਦੀ ਦਾਦੀ ਜੀ ਉਸਦਾ ਸੂਰਜ ਹਨ ਤੇ ਉਸ ਦਾ ਚੰਨ ਉਸਦੇ ਪਿਤਾ ਜੀ ਦਾ ਦੋਸਤ ਸਰਦਾਰ ਰਣਬੀਰ ਸਿੰਘ ਸੀ।
ਇਸ ਤਰ੍ਹਾਂ ਨਿਬੰਧਕਾਰ ਨੇ ਆਪਣੀ ਦਾਦੀ ਜੀ ਦੀ ਸ਼ਖਸੀਅਤ ਨੂੰ ਇਸ ਨਿਬੰਧ ਦੇ ਵਿਸ਼ੇ ਦੇ ਰੂਪ ਵਿੱਚ ਪੇਸ਼ ਕੀਤਾ ਹੈ। ਇਸ ਨਿਬੰਧ ਦਾ ਵਿਸ਼ਾ ਮੌਲਿਕ ਤੇ ਪ੍ਰੇਰਨਾ ਭਰਪੂਰ ਹੈ। ਠੀਕ ਹੈ ਬੇਟਾ ਜੀ, ਇਹ ਹੈਗਾ ਮੇਰੇ ਦਾਦੀ ਜੀ ਦਾ ਵਿਸ਼ਾ ਵਸਤੂ। ਤੇ ਬੇਟਾ, ਇਹਨੂੰ ਅੱਛੀ ਤਰ੍ਹਾਂ ਨਾਲ ਕਰ ਲੈਣਾ ਤੇ ਨੈਕਸਟ ਵੀਡੀਓ ਵਿੱਚ ਅਸੀਂ ਅਗਲੇ ਟੌਪਿਕ ਲਾਵਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ।